ਤੇ ਉੱਪਰ ਲਿਖਿਆ ਹੋਇਆ ਵੀ 1665 ਈਸਵੀ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਇੱਥੇ ਆਏ ਸੀ ਆਪਦੇ ਕਾਫਲੇ ਦੇ ਨਾਲ, ਇਹ ਜਗ੍ਹਾ ਦੇ ਉੱਤੇ ਉਹ ਠਹਿਰ ਕੇ ਗਏ ਨੇ। ਤੇ ਵੀ ਇਹ ਉਹ ਪਲੰਘ ਸਾਹਿਬ ਆ ਜੀ ਜਿਹਦੇ ਉੱਤੇ ਨੌਵੇਂ ਪਾਤਸ਼ਾਹ ਜੀ ਕਦੇ ਬਿਰਾਜਮਾਨ ਹੋਏ ਹੋਣਗੇ।
यहाँ तक आ जाता है ना पूरा ये।
ਜੇ ਤੁਸੀਂ ਛੱਤ ਦੇਖੋਗੇ ਯਾਰ, 14 ਫੁੱਟ ਦੇ ਨੇੜੇ ਤੇੜੇ ਛੱਤ ਆ ਤੇ ਇੰਨਾ ਇੰਨਾ ਉੱਚਾ ਪਾਣੀ ਆ ਜਾਂਦਾ। ਤੇ ਇਧਰਲੇ ਪਾਸੇ ਤਾਂ ਮੈਨੂੰ ਲੱਗਦਾ ਸਮੁੰਦਰ ਲੱਗਣ ਲੱਗ ਜਾਂਦਾ ਹੋਊਗਾ ਉਹ ਥਾਂ ਦੇ ਉੱਤੇ।
ਟੈਂਪਲ ਇਹ ਕਿ ਜੇਕੇ ਵਾਲਿਆਂ ਦਾ, ਔਰ ਇੱਥੇ ਇੱਕ ਖਾਸੀਅਤ ਹੈ ਕਿ ਇੱਥੇ ਹਮੇਸ਼ਾ ਕੰਮ ਜਿਹੜਾ ਚੱਲਦਾ ਹੀ ਰਹਿੰਦਾ।
ਅੱਛਾ, ਠੀਕ ਹੈ।
ਕਦੀ ਕੰਮ
ਹਾਂ, ਇੱਕ ਗੱਲ ਯਾਰ ਹੋਰ ਆ ਵੀ ਇਸ ਮੰਦਿਰ ਦੇ ਵਿੱਚ ਨਾ ਹਮੇਸ਼ਾ ਕੰਸਟਰਕਸ਼ਨ ਦਾ ਕੰਮ ਚੱਲਦਾ ਰਹਿੰਦਾ। ਐਵੇਂ ਕਹੋ ਵੀ, ਐਵੇਂ ਵੀ ਕਹਿ ਦੋ ਵੀ ਸਾਡੇ ਕੋਲ ਅਗਲੀ ਵਾਰੀ ਵੀ ਆਇਓ ਬਈ।
ਨਹੀਂ, ਅਗਲੀ ਵਾਰੀ ਆਉਣਾ ਜ਼ਰੂਰੀ ਹੈ। ਔਰ ਅਗਰ ਤੁਸੀਂ ਇੱਥੋਂ ਆਪ ਬਿਨਾਂ ਦੱਸੇ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਰਸਤੇ 'ਚ ਹੀ ਤੁਹਾਨੂੰ ਕਿਡਨੈਪ ਕਰ ਲੈਣਾ।
ਚਲੋ ਠੀਕ ਹੈ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ ਆਪਾਂ ਕਾਨਪੁਰ ਪਹੁੰਚ ਗਏ ਸੀ ਬਾਈ ਪਾਰਸ ਹੋਰਾਂ ਦੇ ਘਰੇ ਤੇ ਨਾਲ ਆਪਣੇ ਬਾਈ ਹਰਸਿਮਰਨ। ਅੱਜ ਆਪਣਾ ਕਾਨਪੁਰ ਦੇ ਵਿੱਚ ਦੂਜਾ ਦਿਨ ਆ ਤੇ ਇੱਥੋਂ ਦੀਆਂ ਜਿਹੜੀਆਂ ਲੋਕਲ ਥਾਵਾਂ ਨੇ ਦੇਖਣ ਵਾਲੀਆਂ, ਕਿਉਂਕਿ ਕਾਨਪੁਰ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਨੇ ਦੇਖਣ ਵਾਲੀਆਂ ਤੇ ਮਤਲਬ 2-3 ਦਿਨ ਲੱਗ ਜਾਣਗੇ। ਚਲੋ ਹੁਣ ਆਪਣੀ ਪੰਜਾਬ ਵਾਲੇ ਪਾਸੇ ਨੂੰ ਵਾਪਸੀ ਆ, ਚੱਲ ਮੈਂ ਕਿਹਾ ਇੱਕ ਦਿਨ ਹੋਰ ਰੁਕ ਕੇ ਜਾਂਦੇ ਆ ਇੱਥੇ। ਤੇ ਇੱਥੇ ਮੇਨ ਰੁਕਣ ਦਾ ਕਾਰਨ ਇਹ ਵੀ ਆ ਕਿ ਇੱਥੇ ਨਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਧਾਰਮਿਕ ਸਥਾਨ ਵੀ ਆ। ਤੇ ਜਿੱਥੇ ਆਪਾਂ ਇਹਨਾਂ ਦੇ ਘਰ ਤੋਂ ਘੱਟੋ ਘੱਟ ਕਿੰਨੀ ਦੂਰ ਆ ਬਾਈ ਜੀ ਆਪਣੇ ਘਰ ਤੋਂ?
7-8।
ਹਾਂ, 20 ਕੁ ਮਿੰਟ ਦਾ ਰਾਹ ਤੇ 7-8 ਕਿਲੋਮੀਟਰ ਆ। ਤੇ ਕਿਹਾ ਜਾਂਦਾ ਕਿ ਉੱਥੇ ਨੌਵੇਂ ਪਾਤਸ਼ਾਹ ਜੀ ਦਾ ਪਲੰਘ ਸਾਹਿਬ ਵੀ ਉਸ ਗੁਰੂ ਘਰ ਦੇ ਵਿੱਚ ਮੌਜੂਦ ਆ ਤੇ ਕਾਨਪੁਰ ਦਾ ਸਭ ਤੋਂ ਪੁਰਾਣਾ ਗੁਰੂ ਘਰ ਵੀ ਉਹਨੂੰ ਕਹਿ ਸਕਦੇ ਆ।
ਹਾਂਜੀ।
ਤੇ ਇਤਿਹਾਸਿਕ ਗੁਰਦੁਆਰਾ ਤੇ ਸਭ ਤੋਂ ਪੁਰਾਣਾ ਗੁਰੂ ਘਰ ਵੀ ਕਾਨਪੁਰ ਦਾ ਉਹੀ ਆ। ਤੇ ਹੁਣ ਆਪਾਂ ਪਹਿਲਾਂ ਉੱਥੇ ਪਹੁੰਚਦੇ ਹਾਂ ਤੇ ਆਲੇ ਦੁਆਲੇ ਦਾ ਮਾਹੌਲ ਦਿਖਾਵਾਂਗੇ। ਇੱਕ ਦੋ ਚੀਜ਼ਾਂ ਜਿਹੜੀਆਂ ਇੱਥੇ ਹੈਗੀਆਂ ਨੇ ਹੋਰ ਦੇਖਣ ਵਾਲੀਆਂ, ਉਹ ਵੀ ਦੇਖਾਂਗੇ ਤੇ ਸ਼ਾਮ ਤੱਕ ਘੁੰਮਦੇ ਰਹਾਂਗੇ। ਸਾਰਾ ਇੱਕ ਦਿਨ ਦਾ, ਪੂਰੇ ਦਿਨ ਦਾ ਆਪਾਂ ਇੱਕੋ ਹੀ ਵਲੌਗ ਕੱਢਾਂਗੇ ਅੱਜ। ਠੀਕ ਹੈ? ਠੀਕ ਹੈ ਬਾਈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਸਵੇਰ ਦਾ ਟਾਈਮ ਆ ਜੀ, ਫਿਲਹਾਲ 12 ਕੁ ਵਜੇ ਦਾ ਟਾਈਮ ਹੋਇਆ। ਲੇਟ ਨਿਕਲਿਆ ਮਾੜਾ ਜਿਹਾ ਘਰੋਂ ਕਿਉਂਕਿ ਰਾਤ ਵੀ ਲੇਟ ਸੁੱਤੇ ਸੀ, ਗੱਲਾਂ ਬਾਤਾਂ ਕਰਦੇ ਵੀ ਥੋੜਾ ਟਾਈਮ ਲੱਗ ਗਿਆ ਸੀ। ਆ ਸਾਹਮਣੇ ਜਿਹੜੀ ਆਹ ਬ੍ਰਿਜ ਬਣਿਆ ਹੋਇਆ, ਇਹ ਹੈਗਾ ਜੀ ਮੈਟਰੋ ਵਾਲਾ। ਤੇ ਕਾਫੀ ਵੱਡਾ ਸ਼ਹਿਰ ਆ ਕਾਨਪੁਰ, ਤਕੜਾ ਇੰਡਸਟਰੀਅਲ ਹੱਬ ਵੀ ਆ। ਬਹੁਤ ਤਕੜੀਆਂ ਤਕੜੀਆਂ ਫੈਕਟਰੀਆਂ ਜਿਹੜੀਆਂ ਆਪਾਂ ਡੇਲੀ ਰੂਟੀਨ 'ਚ ਵੀ ਕਾਫੀ ਚੀਜ਼ਾਂ ਯੂਜ਼ ਕਰਦੇ ਆ, ਉਹਦੀਆਂ ਵੀ ਵੱਡੀਆਂ ਫੈਕਟਰੀਆਂ ਇੱਥੇ ਹੀ ਨੇ। ਚਾਹੇ ਪਾਰਲੇ ਜੀ ਦੇ ਬਿਸਕੁਟ ਹੋ ਗਏ, ਚਾਹੇ ਘੜੀ ਜਿਹੜਾ ਆਪਾਂ ਸਾਬਣ ਸਰਫ ਵਾਲਾ ਪਾਊਡਰ ਆ, ਉਹਦੀਆਂ ਵੀ ਫੈਕਟਰੀਆਂ ਇੱਥੇ ਬਣੀਆਂ ਹੋਈਆਂ ਨੇ। ਤੇ ਕੱਲ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਬਾਹਰੋਂ ਬਾਹਰੋਂ ਇੱਥੋਂ ਗਨ ਫੈਕਟਰੀ ਵੀ ਆਪਾਂ ਦਿਖਾਈ ਸੀ, ਤੇ ਜਿੱਥੇ ਅਸਲਾ ਬਣਦਾ ਤੇ ਤੋਪਾਂ ਦੇ ਗੋਲੇ ਵੀ ਬਣਦੇ ਨੇ, ਹਨਾ ਬਾਈ? ਉੱਥੇ ਤੋਪਾਂ ਦੇ ਗੋਲੇ ਵਗੈਰਾ ਸਾਰਾ ਕੁਝ ਬਣਦਾ। ਤੇ ਜੇ ਆਪਾਂ ਵੈਸੇ ਪੰਜਾਬੀ ਜਾਂ ਸਿੱਖ ਪਰਿਵਾਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਕਿੰਨੇ ਕੁ ਪਰਿਵਾਰ ਰਹਿੰਦੇ ਹੋਣਗੇ ਇੱਥੇ?
ਕੋਈ ਆਈਡੀਆ, ਐਸਟੀਮੇਟ ਆਈਡੀਆ?
ਆਈਡੀਆ ਤੇ ਲੱਖਾਂ 'ਚ ਹੈਗੇ ਆ ਜੇ ਤਾਂ।
ਲੱਖਾਂ 'ਚ ਰਹਿੰਦੇ ਨੇ?
ਹਾਂਜੀ।
ਅੱਛਾ, ਠੀਕ ਹੈ, ਲੱਖਾਂ ਦੇ ਨੇੜੇ ਤੇੜੇ ਸੰਗਤ ਆ। ਤੇ ਗੁਰੂ ਘਰ ਵੀ ਇੱਥੇ ਕਾਫੀ ਬਣੇ ਹੋਏ ਨੇ। ਇੰਟਰਨੈਟ ਤੇ ਕੱਢ ਕੇ ਦੇਖੇ ਤਾਂ ਮੈਨੂੰ ਲੱਗਦਾ ਵੀ 20-25 ਗੁਰੂ ਘਰ ਤਾਂ ਗੂਗਲ ਮੈਪ ਤੇ ਵੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਜਿਹੜੇ ਇੱਥੇ ਸ਼ਹਿਰ ਦੇ ਵਿੱਚ ਬਣਾਏ ਹੋਏ ਨੇ। ਤਾਂ 20-25 ਗੁਰੂ ਘਰਾਂ ਦਾ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਇੱਥੇ ਕਿੰਨੀ ਕੁ ਸੰਗਤ ਰਹਿੰਦੀ ਆ, ਸਿੱਖਾਂ ਦੇ ਜਿਹੜੇ ਪਰਿਵਾਰ ਨੇ। ਤੇ ਜਿਹੜੇ ਏਰੀਏ ਵਿੱਚ ਦੀ ਆਪਾਂ ਲੰਘ ਰਹੇ ਆ, ਇਸ ਏਰੀਆ ਦਾ ਨਾਮ ਹੈਗਾ ਜੀ ਸਰੂਪ ਨਗਰ। ਤੇ ਜਿੰਨੇ ਵੀ ਪੌਸ਼ ਏਰੀਆ ਇੱਥੋਂ ਦਾ ਇਹ, ਤੇ ਜਿੰਨੇ ਵੀ ਇੱਥੋਂ ਦੇ, ਹਾਂਜੀ, ਮੇਨ ਪੌਸ਼ ਏਰੀਆ, ਮਤਲਬ ਇਹਦਾ ਮੇਨ ਜਿਹੜਾ ਸੈਂਟਰ, ਤੁਸੀਂ ਜਿੱਥੇ ਵੱਡੇ ਵੱਡੇ ਤਗੜੇ ਤਗੜੇ ਲੋਕਾਂ ਦੇ ਘਰ ਨੇ, ਉਹ ਆਹ ਥਾਵਾਂ ਦੇ ਉੱਤੇ ਨੇ।
ਮੇਨ ਏਰੀਆ, ਮੇਨ ਪੌਸ਼ ਏਰੀਆ ਹੈ।
ਚਾਹੇ ਫੈਕਟਰੀਆਂ ਦੇ ਮਾਲਕ ਨੇ, ਚਾਹੇ ਮਸਾਲੇ ਦੀਆਂ ਫੈਕਟਰੀਆਂ ਵਾਲੇ ਮਾਲਕ ਨੇ, ਹਨਾ, ਤਾਂ ਉਹਨਾਂ ਦਾ ਮੇਨ ਘਰ ਇੱਥੇ ਹੀ ਨੇ। ਤੇ ਕਿਹਾ ਬਾਈ ਨੇ ਦੱਸਿਆ ਕਿ ਇੰਦੌਰ ਦੀ ਸਭ ਤੋਂ ਉੱਚੀ ਬਿਲਡਿੰਗ ਵੀਰੇ,
ਕਾਨਪੁਰ।
ਕਾਨਪੁਰ।
ਕਾਨਪੁਰ ਦੀ, ਇੰਦੌਰ ਕਹੀ ਜਾਣਾ ਮੈਂ, ਅੱਛਾ, ਕਾਨਪੁਰ ਦੀ ਸਭ ਤੋਂ ਉੱਚੀ ਬਿਲਡਿੰਗ ਵੀ ਇਸ ਏਰੀਏ ਦੇ ਵਿੱਚ ਹੀ ਆ।
ਜਿਹੜੀ ਬਿਲਡਿੰਗ ਉੱਪਰ ਹੈਲੀਪੈਡ ਬਣਿਆ ਫਲੈਟਸ ਦੇ ਉੱਪਰ।
ਅੱਛਾ, ਬਿਲਡਿੰਗ ਦੇ ਉੱਪਰ ਹੈਲੀਪੈਡ ਬਣਿਆ ਹੋਇਆ, ਮਤਲਬ ਉੱਥੇ ਹੈਲੀਕਾਪਟਰ ਵੀ ਉਤਰਦਾ। ਤੇ ਕਾਨਪੁਰ ਬਾਰੇ ਸੁਣਿਆ ਬਹੁਤ ਆ, ਪਰ ਕਦੇ ਆਏ ਨਹੀਂ ਘੁੰਮਣ, ਤੇ ਪਹਿਲੀ ਵਾਰੀ ਘੁੰਮ ਰਹੇ ਆ। ਕਾਨਪੁਰ ਦੇ ਅਸੀਂ ਬਾਹਰੋਂ ਬਾਹਰ ਲੰਘ ਜਾਂਦੇ ਹੁੰਦੇ, ਜਿਵੇਂ ਤੁਹਾਨੂੰ ਪਤਾ ਕਿਸੇ ਵੱਡੇ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਜਾਣ ਤੋਂ ਗੁਰੇਜ਼ ਹੀ ਕਰਦੇ ਹੁੰਦੇ ਆ, ਕਿਉਂਕਿ ਮੋਟਰਸਾਈਕਲ 'ਤੇ ਘੁੰਮਣਾ ਫਿਰ ਔਖਾ ਹੋ ਜਾਂਦਾ ਵੱਡੇ ਸ਼ਹਿਰਾਂ ਦੇ ਵਿੱਚ ਭੀੜ ਭੜੱਕੇ ਕਰਕੇ।
ਇਹ ਬਿਲਡਿੰਗ ਇਹ
ਇਹ ਬਿਲਡਿੰਗ ਹੈਗੀ।
ਅੱਛਾ, ਆਹ ਵਾਲੀ,
ਸਾਰੀ, ਹਾਂਜੀ।
ਉਹ ਹੈਲੀਪੈਡ ਬਣਿਆ ਹੋਇਆ।
ਅੱਛਾ ਠੀਕ ਹੈ, ਆਹ ਸਾਹਮਣੇ ਵਾਲੀ ਠੀਕ ਹੈ ਬਾਈ। ਆਹ ਜਿਹੜੀ ਬਿਲਡਿੰਗ ਬਣੀ ਹੋਈ ਆ, ਇਹਦੇ ਉੱਤੇ ਨਹੀਂ ਠੀਕ ਆ ਰਿਹਾ, ਤੇ ਹੈਲੀਪੈਡ ਵੀ ਬਣਿਆ ਹੋਇਆ।
ਸ਼ੀਸ਼ਾ ਡਾਊਨ ਦੇਖ ਲਓ।
ਹੈਲੀਪੈਡ ਮਤਲਬ ਬਈ ਹੈਲੀਕਾਪਟਰ ਉਤਰ ਜਾਂਦਾ ਉਹਦੇ ਉੱਤੇ। ਠੀਕ ਆ ਭਾਈ, ਇਹਦਾ ਅੰਬਾਨੀ ਨੂੰ ਮੁਕਾਬਲਾ ਕਰਦੇ ਨੇ ਕਿ ਨਹੀਂ? ਅੰਬਾਨੀ ਵਾਲੇ 'ਚ ਵੀ ਉਤਰ ਜਾਂਦਾ, ਉਹਦੇ ਵਾਲੇ 'ਚ ਮੈਨੂੰ ਲੱਗਦਾ ਦੋ ਚਾਰ ਵੱਧ ਉਤਰ ਜਾਂਦੇ ਨੇ, ਹਨਾ। ਠੀਕ ਆ ਭਾਈ।
ਇਹ ਕਾਨਪੁਰ ਦਾ ਜਿਹੜਾ ਹੈ ਬਿਜਲੀ ਘਰ ਹੈ, ਅੰਗਰੇਜ਼ਾਂ ਦੇ ਟਾਈਮ ਦਾ।
ਹਾਂਜੀ, ਅੰਗਰੇਜ਼ਾਂ ਦੇ ਟਾਈਮ ਦਾ ਕਾਨਪੁਰ ਦਾ ਬਿਜਲੀ ਘਰ।
ਹਾਂਜੀ
ਜਿਹੜੇ ਸਾਹਮਣੇ ਆ ਚਿਮਨੀਆਂ ਨੇ, ਤੁਹਾਨੂੰ ਨੇੜੇ ਜਾ ਕੇ ਮਾੜਾ ਜਿਹਾ ਦਿਖਾਉਣੇ ਆ। ਆਹ ਟੀਨ ਜੀ ਜਿਹੜੀ ਚਾਰ ਦੀਵਾਰੀ ਆ, ਉਸੇ ਦੀ ਆ ਇਹ ਆਹ ਵਾਲੀ,
ਹਾਂਜੀ ਹਾਂਜੀ।
ਹਾਂਜੀ।
ਕਿ ਕਿਸੇ ਦਾ ਘਰ ਆ ਇੱਥੇ?
ਨਹੀਂ ਨਹੀਂ
ਅੱਛਾ, ਉਹ ਅਗਲਾ।
ਨਾ ਨਾ ਨਾ, ਉਹੀ ਹੈ।
ਇਹ ਦੇਖੋ, ਇਹ ਸਾਰਾ ਏਰੀਆ, ਇਹ ਚਿਮਨੀਆਂ
ਇਹ
ਅੱਛਾ ਠੀਕ ਹੈ, ਜਿਹੜੀਆਂ ਉੱਪਰ ਚਿਮਨੀਆਂ ਲੱਗੀਆਂ ਹੋਈਆਂ ਨੇ।
ਜਿਹੜੀਆਂ ਬਣੀਆਂ ਨੇ। ਹੂੰ ਹੂੰ
ਕਾਨਪੁਰ ਦਾ ਸਭ ਤੋਂ ਪੁਰਾਣਾ ਬਿਜਲੀ ਘਰ ਆ ਤੇ ਅੰਗਰੇਜ਼ਾਂ ਦੇ ਟਾਈਮ ਦਾ।
ਅੰਗਰੇਜ਼ਾਂ ਦੇ ਟਾਈਮ ਤਾਂ, ਹੁਣ ਤਾਂ ਬੰਦ ਹੋ ਗਿਆ ਖੈਰ।
ਅੱਛਾ, ਹੁਣ ਬੰਦ ਆ ਇਹ।
ਹਾਂਜੀ।
ਠੀਕ ਹੈ,
ਇੱਧਰ ਇਹ ਇੱਧਰ ਦੀ ਵੀ
ਹੁਣ ਇਹਦੇ ਅੰਦਰ ਤਾਂ ਕੀ ਹੋਣਾ ਹਨਾ। ਆਹ ਜਿਹੜੀਆਂ ਚਿਮਨੀਆਂ ਲੱਗੀਆਂ ਹੋਈਆਂ, ਇਹਦੀ ਗੱਲ ਕਰਦੇ ਆ, ਇਹ ਬਿਜਲੀ ਘਰ ਦੇ ਵਿੱਚ ਲੱਗੀਆਂ। ਅੰਗਰੇਜ਼ਾਂ ਦੇ ਟਾਈਮ ਦੀਆਂ ਬਣਾਈਆਂ ਹੋਈਆਂ ਫੈਕਟਰੀਆਂ ਲਗਭਗ ਅੱਜ ਸਾਰੀਆਂ ਬੰਦ ਹੀ ਨੇ।
ਬੰਦ ਬੰਦ।
ਹਾਂ, ਜਿੱਥੇ ਕਿਤੇ ਵੀ ਅਸੀਂ ਜਾਂਦੇ ਹਾਂ ਤਾਂ ਬਸ ਨਿਸ਼ਾਨੀ ਰਹਿ ਗਈ ਵੀ ਹਾਂ ਅੰਗਰੇਜ਼ਾਂ ਦੇ ਟਾਈਮ ਦੀ ਬਣਾਈ ਹੋਈ ਬਿਲਡਿੰਗ ਆ, ਪਰ ਉਹ 'ਚ ਕੰਮ ਕੁੰਮ ਹੁਣ ਕੋਈ ਨਹੀਂ ਲਿਆ ਜਾਂਦਾ।
ਹੂੰ।
ਜਿੱਥੇ ਆ ਸਰੀਏ ਜਿਹੇ ਲੱਗੇ ਹੋਏ ਨੇ।
ਹਾਂਜੀ।
ਅੱਛਾ, ਇਹਦਾ ਯਾਰ ਅੰਦਰੋਂ ਦੇਖਣ ਨੂੰ ਘੈਂਟ ਲੱਗ ਰਿਹਾ।
ਹੂੰ, ਕਬਰਾਂ ਨੇ ਨਾ ਸਰ
ਤੇ ਬਾਈ ਹੋਰਾਂ ਨੇ ਦੱਸਿਆ ਵੀ ਇਹਦੇ ਅੰਦਰ ਕਬਰਾਂ ਬਣੀਆਂ ਹੋਈਆਂ ਨੇ ਤੇ ਅੰਗਰੇਜ਼ਾਂ ਦੇ ਟਾਈਮ ਦੀਆਂ ਨੇ, ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਇੱਥੇ, ਜਦੋਂ ਉਹ ਟਾਈਮਾਂ ਦੇ ਵਿੱਚ ਕਿਸੇ ਡੈਥ ਹੋਈ ਹੋਣੀ ਆ ਤਾਂ ਆਹ ਥਾਵਾਂ ਦੇ ਉੱਤੇ ਦਫਨ ਕੀਤੇ ਹੋਏ ਸੀ।
ਅੰਗਰੇਜ਼ਾਂ ਦੀ।
18ਵੀਂ ਜਾਂ 19ਵੀਂ ਸੈਂਚੁਰੀ ਉਹਨਾਂ ਨੇ ਲਿਖਿਆ ਹੋਇਆ ਤੇ ਉਹੀ ਨਾਮ ਨੇ। ਹੁਣ ਤਾਂ ਨਹੀਂ ਵੀਰੇ ਇਹਨੂੰ ਯੂਜ਼ ਕਰਦੇ ਜੇ ਇੱਥੋਂ ਕ੍ਰਿਸਚਨ ਧਰਮ ਦੇ ਲੋਕ ਹੈਗੇ ਨੇ?
ਨਹੀਂ ਨਹੀਂ, ਹੁਣ ਤਾਂ ਬੰਦ। ਨਹੀਂ ਨਹੀਂ, ਹੁਣ ਬੰਦ।
ਅੱਛਾ, ਹੁਣ ਨਹੀਂ ਯੂਜ਼ ਕਰਦੇ ਇਹਨੂੰ। ਪਰ ਕਬਰਾਂ ਸੋਹਣੀਆਂ ਹੀ ਬਾਹਲੀਆਂ ਬਣਾਈਆਂ ਹੋਈਆਂ ਇਹਨਾਂ ਨੇ, ਉੱਡੇ ਉੱਡੇ ਹੈਂ ਉੱਚ।
ਅੰਗਰੇਜ਼ਾਂ
ਇੱਥੇ ਅੱਜ ਵੀ ਅੰਗਰੇਜ਼ ਆਉਂਦੇ ਆ, ਮਤਲਬ ਜੋ ਉਹਨਾਂ ਦੇ ਹੈਗੇ ਆ।
ਅੱਛਾ, ਹੂੰ ਹੂੰ,
ਜੋ ਵੀ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅੱਜ ਵੀ ਮਤਲਬ ਵਿਜ਼ਿਟ ਕਰਨ ਆਉਂਦੇ ਨੇ ਇੱਥੇ।
ਸਭ ਦੇਖੋ ਕਬਰਾਂ ਇੱਥੇ ਅੰਦਰ ਅੰਦਰ।
ਠੀਕ ਆ। ਹਾਂ ਯਾਰ, ਇਹੋ ਜਿਹੀਆਂ ਕਬਰਾਂ ਵੈਸੇ ਮੈਂ ਕਦੇ ਦੇਖੀਆਂ ਨਹੀਂ। ਆਪਾਂ ਨੋਰਮਲ ਐ ਪੱਥਰ ਦੇਖਦੇ ਆ ਤੇ ਪਿੱਛੇ ਉਹਨਾਂ ਨੇ ਇੱਕ ਸਲੈਬ ਜੀ ਲਾਈ ਹੁੰਦੀ, ਉਹਤੇ ਨਾਮ ਲਿਖਿਆ ਹੁੰਦਾ। ਇਹ ਤਾਂ ਇਹਦੇ ਅੰਦਰ ਤਾਂ ਛੋਟੇ ਛੋਟੇ ਗੁੰਬਦ ਜਿਹੇ ਬਣੇ ਹੋਏ ਨੇ।
ਇਹ ਸਾਹਮਣੇ ਵਾਲੇ ਸਾਈਡ ਪੂਰੀ ਉਹ ਕੋਰਟ ਆਪਣੀ ਕਾਨਪੁਰ ਕੋਰਟ।
ਹਾਂ,
ਅੱਛਾ,
ਕਾਨਪੁਰ ਕੋ
ਔਰ ਇਹ ਪੂਰੀ ਇਹ ਸਿੱਧੀ ਪੁਲਿਸ ਲਾਈਨ ਆ ਐਂਡ ਲੈਫਟ ਹੈਂਡ ਸਾਈਡ
ਠੀਕ ਆ ਬਾਈ, ਆਹ ਕੋਰਟ ਕਚਹਿਰੀਆਂ ਵਾਲਾ।
ਇਹ ਕਾਨਪੁਰ ਦਾ ਜੇਲ੍ਹ ਆਉਣ ਵਾਲਾ ਬਸ ਅੱਗੇ।
ਤੇ ਜੇਲ੍ਹ ਆ ਕਾਨਪੁਰ।
ਇਹੀ ਚੱਲ ਰਿਹਾ।
ਕੀ ਕਾਨਪੁਰ ਦੀ ਜੇਲ੍ਹ?
ਹਾਂਜੀ, ਅੱਗੇ।
ਹਾਂਜੀ, ਸਭ ਤੋਂ ਵੱਡੀ
ਠੀਕ ਹੈ। ਕਾਨਪੁਰ ਦੀ ਭਾਈ ਸਭ ਤੋਂ ਵੱਡੀ ਜੇਲ੍ਹ ਵੀ ਇੱਧਰਲੇ ਪਾਸੇ ਹੀ ਹੈ। ਇਹ ਕੋਰਟ ਕਚਹਿਰੀਆਂ ਵਾਲਾ ਆ ਗਿਆ ਪਾਸਾ ਸਾਰਾ ਇਹ। ਤੇ ਇੱਥੇ ਤੁਸੀਂ ਕਿਹਾ ਸੀ ਵੀ ਏਸ਼ੀਆ ਦਾ, ਇੱਧਰ ਕੀ ਆ?
ਇਹ ਜੇਲ੍ਹ ਹੀ ਚੱਲ, ਜੇਲ੍ਹ ਹੀ ਹੈ ਸ਼ਾਇਦ ਇਹ।
ਨਹੀਂ, ਇਹ ਅੱਗੇ ਜੇਲ੍ਹ ਹੈ,
ਅੱਛਾ, ਆਹ ਸਾਰੀ ਜੇਲ੍ਹ ਦੀ।
ਹੈ ਅੱਗੇ।
ਜੇਲ੍ਹ।
ਅੱਛਾ, ਠੀਕ ਹੈ। ਤੇ ਤਾਂ ਹੀ ਮੈਂ ਕਹਾਂ ਵੀ ਜੇਲ੍ਹ ਦੀ ਕੰਧ ਬਾਹਲੀ ਛੋਟੀ ਆ, ਇਹਦੇ ਤਾਂ ਟੱਪ ਜੇ ਬੰਦਾ ਕਿ ਨਹੀਂ।
ਉਹ ਆ ਗਈ ਉਹ ਅੱਗੇ।
ਇਹ ਸਾਰੀ ਪੂਰੀ right hand side police line ਆ।
ਅੱਛਾ, ਓਏ ਓਏ, all kind of police uniform factory outlet, ਜਿਹੜਾ ਮਰਜ਼ੀ ਲੈ ਜੇ ਇੱਥੋਂ ਆ ਕੇ, ਕਿ ਇਕੱਲੇ ਪੁਲਿਸ ਵਾਲਿਆਂ ਵਾਸਤੇ ਆ?
ਹੂੰ ਹੂੰ ਇਹ ਹੈਗੀ ਜੇਲ੍ਹ ਮੇਨ।
ਪੁਲਿਸ ਵਾਲੇ ਨਹੀਂ, ਜੇਲ੍ਹ ਹੈ ਨਹੀਂ, ਇਹ ਵੀ ਪੁਲਿਸ ਲਾਈਨ ਦਾ ਹੀ
ਅੱਛਾ, ਆਹ ਉੱਚੀ
ਵਹੀ ਆਫਿਸ ਆਫਿਸ।
ਹੈਗੀ ਆ।
ਜੀ ਆਹ ਲੱਗਦੀ ਆ, ਉੱਚੀ ਜੀ ਕੰਧ ਹਨਾ।
ਆ ਇਹ ਜੇਲ੍ਹ ਹੈਗੀ, ਜ਼ਿਲ੍ਹਾ ਕਾਰਾਗਾਰ ਕਾਨਪੁਰ ਨਗਰ ਹੈ ਜੇਲ੍ਹ।
ਹਾਂ, ਆਹ ਇਹੀ ਜਿਹੀਆਂ ਕੰਧਾਂ ਹੀ ਹੁੰਦੀਆਂ ਨੇ ਜੇਲ੍ਹ ਦੀਆਂ, 20-20 30-30 ਫੁੱਟ ਦੇ ਨੇੜੇ ਤੇੜੇ ਜਿਵੇਂ ਦੀ ਆਹ।
ਜੀ।
ਬਸ ਹੁਣ ਗੁਰਦੁਆਰਾ ਵੀ ਆ ਚਲੇ ਇਹਦੇ ਪਿੱਛੇ ਹੀ।
ਤੇ ਉੱਪਰ ਬੋਰਡ ਲੱਗਿਆ ਹੋਇਆ, ਬੋਰਡ ਦੇ ਉੱਪਰ ਲਿਖਿਆ ਹੋਇਆ ਸਰਸਈਆ ਘਾਟ।
ਸਰ ਸਹੀ।
ਤੇ ਜਿੱਥੇ ਆਪਾਂ ਗੁਰੂ ਘਰ ਜਾ ਰਹੇ ਹਾਂ ਉਸ ਜਗ੍ਹਾ ਦਾ ਨਾਮ ਵੀ ਸਰਸਈਆ ਘਾਟ ਆ। ਤੇ ਉਧਰਲੇ ਪਾਸੇ ਨੂੰ ਆਪਾਂ ਜਾਣਾ, ਉੱਥੇ ਗੁਰਦੁਆਰਾ ਸਾਹਿਬ ਦਾ ਬੋਰਡ ਵੀ ਲੱਗਿਆ ਹੋਇਆ। ਤੇ ਇਹ ਵਾਲੀ ਸਾਈਡ ਤੋਂ ਆਪਾਂ ਆਏ ਆ ਤੇ ਥੋੜ੍ਹਾ ਜਿਹਾ ਇਹ ਜਿਵੇਂ ਪੁਰਾਣੇ ਪੁਰਾਣੇ ਲੋਕਾਂ ਦੇ ਘਰ ਹੁੰਦੇ ਨਾ, ਤਾਂ ਉਹ ਵਾਲਾ ਏਰੀਆ ਇੱਕ ਤਰ੍ਹਾਂ ਦਾ ਇਹ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਜੀ, ਤੇ ਉੱਪਰ ਲਿਖਿਆ ਹੋਇਆ ਵੀ 1665 ਈਸਵੀ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਇੱਥੇ ਆਏ ਸੀ ਆਪਦੇ ਕਾਫਲੇ ਦੇ ਨਾਲ, ਇਹ ਜਗ੍ਹਾ ਦੇ ਉੱਤੇ ਉਹ ਠਹਿਰ ਕੇ ਗਏ ਨੇ। ਤੇ ਸਨ 1828 ਈਸਵੀ ਦੇ ਵਿੱਚ ਗੁਰੂ ਨਾਨਕ ਪੰਥੀ ਲਾਲਾ ਸ਼੍ਰੀ ਠੰਠੀ ਮੱਲ, ਜਿਨ੍ਹਾਂ ਨੇ ਗੁਰੂ ਘਰ ਬਣਾਇਆ ਸੀ, ਤਾਂ ਉਹਨਾਂ ਦੀ ਯਾਦ ਦੇ ਵਿੱਚ ਮਤਲਬ ਉਹਨਾਂ ਦਾ ਨਾਮ ਲਿਖਿਆ ਵੀ 1828 ਈਸਵੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਇੱਧਰਲੇ ਪਾਸੇ ਪ੍ਰੋਗਰਾਮਾਂ ਦੇ ਪੋਸਟਰ ਲੱਗੇ ਹੋਏ ਨੇ। ਤੇ ਹੁਣ ਆਪਾਂ ਗੁਰੂ ਘਰ ਦੇ ਅੰਦਰ ਚੱਲਦੇ ਹਾਂ। ਹਾਂਜੀ, ਅੱਛਾ ਹਾਂ, ਇੱਧਰ ਮੇਨ ਐਂਟਰੀ ਆ।
ਮੇਨ ਐਂਟਰੀ ਹੈ।
ਤੇ ਜੇ ਇੱਥੇ ਹੋਣਗੇ ਭਾਈ ਸਾਹਿਬ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜੇ ਹੋਰ ਆਪਾਂ ਨੂੰ ਕੋਈ ਜਗ੍ਹਾ ਪਤਾ ਲੱਗਦੀ ਆ। ਤੇ ਇੱਧਰਲੇ ਪਾਸੇ ਮਹਾਰਾਜ ਦਾ ਪ੍ਰਕਾਸ਼ ਆ ਜੀ। ਪਿਛਲੇ ਪਾਸੇ ਗੰਗਾ ਨਦੀ ਚੱਲ ਰਹੀ ਆ ਤੇ ਪਾਣੀ ਹੁਣ ਥੋੜ੍ਹਾ ਘਟਿਆ ਹੋਇਆ, ਗਰਮੀ ਦੇ ਦਿਨਾਂ ਦੇ ਵਿੱਚ ਪਾਣੀ ਘੱਟ ਜਾਂਦਾ। ਤੇ ਜਿਹੜੀ ਆਹ ਥਾਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਨਾ, ਇੱਥੇ ਕਾਫੀ ਸਰਦਾਰ ਬੰਦੇ ਖੜ੍ਹੇ ਨੇ। ਤਾਂ ਆਹ ਥਾਂ ਦੇ ਉੱਤੇ ਜਿੰਨਾ ਵੀ ਵਗਲਿਆ ਹੋਇਆ ਐਵੇਂ, ਇਹਦੇ ਉੱਤੇ ਕਹਿੰਦੇ ਵਿਸਾਖੀ ਦਾ ਜਿਹੜਾ ਪ੍ਰੋਗਰਾਮ ਆ ਉਹਦੀ ਤਿਆਰੀ ਚੱਲ ਰਹੀ ਆ। ਫਿਰ ਇੱਥੋਂ ਪਾਰ ਕਰਕੇ ਜਾਣਾ ਪਊਗਾ ਜਾਂ ਫਿਰ
ਹਾਂਜੀ।
ਨਹੀਂ, ਉੱਤੇ ਉਹ ਰਾਹ ਬਣ ਗਿਆ।
ਉਹ ਪਰਲੇ? ਅੱਛਾ, ਉੱਧਰਲੇ ਪਾਸੇ ਰਾਹ ਵੀ ਹੈਗਾ। ਅੱਛਾ, ਠੀਕ ਹੈ। ਅਤੇ ਆਹ ਥਾਂ ਦੇ ਉੱਤੇ ਕਿਉਂਕਿ ਇੱਕੋ ਇੱਕ ਇਹ ਇਤਿਹਾਸਿਕ ਗੁਰੂ ਘਰ ਆ ਜੀ ਕਾਨਪੁਰ ਦਾ, ਅਤੇ ਸੰਗਤਾਂ ਫਿਰ ਵਿਸਾਖੀ ਦੇ ਤਿਉਹਾਰ 'ਤੇ ਇੱਥੇ ਇਕੱਠੀਆਂ ਹੋ ਕੇ ਮਨਾਉਂਦੀਆਂ ਨੇ। ਅਤੇ ਆਹ ਸਾਹਮਣੇ ਸਾਰੀ ਗੰਗਾ ਨਦੀ ਚੱਲਦੀ ਆ, ਹੁਣ ਗਰਮੀ ਕਰਕੇ ਪਾਣੀ ਘਟਿਆ ਹੋਇਆ। ਅਤੇ ਇੱਥੇ ਕਿਹਾ ਜਾਂਦਾ ਕਿ ਨੌਵੇਂ ਪਾਤਸ਼ਾਹ ਜੀ ਦਾ ਪਲੰਘ ਸਾਹਿਬ ਵੀ ਆ ਮੌਜੂਦ ਆ, ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ ਜਾ ਕੇ।
ਤੇ ਇਧਰਲੇ ਪਾਸੇ ਸਾਰਾ ਇਤਿਹਾਸ ਲਿਖਿਆ ਹੋਇਆ ਵੀ ਜਦੋਂ ਨੌਵੇਂ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਆਏ ਨੇ 1665 ਈਸਵੀ ਦੇ ਵਿੱਚ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਤੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਨਾ ਇਸ ਟਾਈਮ ਤੇ ਇੱਥੇ ਭਾਈ ਗੁਰਮੁਖ ਸਿੰਘ ਜੀ ਨੇ, ਤੇ ਇਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਹੈੱਡ ਗ੍ਰੰਥੀ ਨੇ। ਤੇ ਇੱਧਰਲੇ ਪਾਸੇ ਉਹ ਪਲੰਘ ਸਾਹਿਬ ਆ ਜੀ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਅੰਦਰ ਜਾ ਕੇ ਤਾਂ ਨਹੀਂ ਦਰਸ਼ਨ ਕਰਨ ਦਿੰਦੇ, ਪਰ ਤੁਹਾਨੂੰ ਆਪਾਂ ਬਾਹਰੋਂ ਦਰਸ਼ਨ ਕਰਵਾ ਦਿੰਦੇ ਆ ਵੀ ਇਹ ਉਹ ਪਲੰਘ ਸਾਹਿਬ ਆ ਜੀ ਜਿਹਦੇ ਉੱਤੇ ਨੌਵੇਂ ਪਾਤਸ਼ਾਹ ਜੀ ਕਦੇ ਬਿਰਾਜਮਾਨ ਹੋਏ ਹੋਣਗੇ। ਪਹਿਲੀ ਮੰਜ਼ਿਲ 'ਤੇ ਮਹਾਰਾਜ ਦਾ ਪ੍ਰਕਾਸ਼ ਆ। ਤੇ ਹੁਣੇ ਆਪਾਂ ਪੌੜੀਆਂ ਉਤਰ ਕੇ ਥੱਲੇ ਪਾਸੇ ਆਏ ਆ ਤੇ ਇੱਧਰਲੇ ਪਾਸੇ ਗੰਗਾ ਦਾ ਕਿਨਾਰਾ। ਤੇ ਆਹ ਵੈਸੇ ਤੁਹਾਨੂੰ ਦੱਸ ਕੇ ਹਟਿਆ ਮੀਂਹਾਂ ਕਰਕੇ, ਹੁਣ ਮੀਂਹਾਂ ਦਾ ਟਾਈਮ ਨਹੀਂ ਹੈਗਾ ਹਨਾ, ਗਰਮੀ ਆ ਤਾਂ ਪਾਣੀ ਘਟਿਆ ਹੋਇਆ, ਪਰ ਬਾਈ ਹੋਰਾਂ ਨੇ ਦੱਸਿਆ ਵੀ ਜਦੋਂ ਇਹਦਾ ਪਾਣੀ ਚੜ੍ਹ ਜਾਂਦਾ ਜਾਂ ਮੀਂਹਾਂ ਦੇ ਟਾਈਮ ਦੇ ਵਿੱਚ ਵਧ ਜਾਂਦਾ ਤਾਂ ਸਾਰਾ ਇਹ ਇੱਥੋਂ ਤੱਕ ਪੌੜੀਆਂ 'ਤੇ ਵੀ ਪਾਣੀ ਆ ਜਾਂਦਾ। ਉਧਰ ਤੱਕ ਵੀ ਜਾ ਵੜਦਾ ਬਾਈ?
ਹਾਂਜੀ ਹਾਂਜੀ, ਉੱਥੇ ਤੱਕ ਪਹੁੰਚ ਜਾਂਦਾ।
ਜਿੱਥੇ ਉਹ ਗੇਟ ਲੱਗਿਆ ਹੋਇਆ ਉੱਪਰ ਤੱਕ ਵੀ ਜਾ ਵੜਦਾ। ਅੱਛਾ ਜੀ, ਕੋਈ ਨੁਕਸਾਨ ਤਾਂ ਨਹੀਂ? ਅੱਛਾ, ਇਦੂ ਤਾਂ ਨਹੀਂ ਗਿਆ ਕਦੇ? ਇਸਕੇ ਉੱਪਰ ਤੋਂ ਨਹੀਂ ਗਿਆ ਕਭੀ? ਜੇ ਤੁਸੀਂ ਛੱਤ ਦੇਖੋਗੇ ਯਾਰ, ਇਹ 12, 13, 14 ਫੁੱਟ ਦੇ ਨੇੜੇ ਤੇੜੇ ਛੱਤ ਆ ਤੇ ਇੰਨਾ ਇੰਨਾ ਉੱਚਾ ਪਾਣੀ ਆ ਜਾਂਦਾ। ਤੇ ਇੱਧਰਲੇ ਪਾਸੇ ਤਾਂ ਮੈਨੂੰ ਲੱਗਦਾ ਸਮੁੰਦਰ ਲੱਗਣ ਲੱਗ ਜਾਂਦਾ ਹੋਊਗਾ ਉਹ ਥਾਂ ਦੇ ਉੱਤੇ, ਹਨਾ?
ਕਵਰ ਹੋ ਜਾਂਦਾ ਸਭ, ਪਾਣੀ ਪਾਣੀ ਹੋ ਜਾਂਦਾ।
ਸਾਰਾ ਕਵਰ ਹੋ ਜਾਂਦਾ। ਠੀਕ ਹੈ, ਇਹ ਮੀਂਹਾਂ ਦੇ ਟਾਈਮ 'ਚ ਹੀ ਹੁੰਦਾ ਹੋਊਗਾ ਹਨਾ ਜ਼ਿਆਦਾ?
ਹਾਂਜੀ।
ਤਾਂ ਕਰਕੇ ਫਿਰ ਹੁਣ ਗੁਰੂ ਘਰ ਵੀ ਉੱਚੀ ਜਗ੍ਹਾ ਦੇ ਉੱਤੇ ਪਾਇਆ ਹੋਇਆ ਵੀ ਕੋਈ ਨੁਕਸਾਨ ਨਾ ਹੋਵੇ ਉਹ ਚੀਜ਼ ਦਾ। ਬਾਕੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਤੇ ਗੁਰਦੁਆਰਾ ਸਾਹਿਬ ਦੇ ਨਾਲ ਇੱਧਰਲੇ ਪਾਸੇ ਇੱਕ ਮੰਦਿਰ ਵੀ ਬਣਿਆ ਹੋਇਆ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ, ਇੱਥੋਂ ਪੌੜੀਆਂ ਉਤਰਦੀਆਂ ਨੇ। ਤੇ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਕਾਫੀ ਪੁਰਾਣਾ ਜਿਹਾ ਇਲਾਕਾ ਲੱਗਦਾ ਦੇਖਣ ਨੂੰ, ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ, ਇਮਾਰਤਾਂ ਜਾਂ ਲੋਕਾਂ ਦੇ ਘਰ ਹੈਗੇ ਨੇ ਇੱਥੇ ਕਾਫੀ। ਤੇ ਜਿਵੇਂ ਆਹ ਮੈਨੂੰ ਨਾ ਨਾਲ ਜਦੋਂ ਹੁਣੇ ਆਪਾਂ ਗੁਰੂ ਘਰ ਦੇ ਵਿੱਚ ਸੀ ਤਾਂ ਇੱਧਰੋਂ ਮੈਨੂੰ ਆਹ ਬਿਲਡਿੰਗ ਦੇਖਣ ਨੂੰ ਮਿਲੀ ਤੇ ਇਹ ਪੁਰਾਣੀ ਜੀ ਆ।
ਇਹ ਸੀ, ਇਹ ਰਾਸੀ ਜਿੱਥੋਂ ਦੀ ਤੁਸੀਂ ਵੇਖਿਆ ਸੀ।
ਹੈਂ ਜੀ, ਅੱਛਾ, ਹਾਂ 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 ਹਾਂ। ਆਹ ਕੀ ਪਿਆ, ਕਿਸ਼ਤੀ ਪਈ ਆ?
ਹਾਂਜੀ।
ਅੱਛਾ, ਮੂਧਾ ਮਾਰਦਾ ਬੇੜਾ। ਅੱਛਾ, ਆਹ ਗੱਲ ਕਰਦੇ ਸੀ। ਇਹਨੂੰ ਰੰਗ ਰੁੰਗ ਬੜਾ ਕੀਤਾ ਹੋਇਆ ਇਹਨਾਂ ਨੇ।
ਇਹ ਤੇ ਹੁਣੇ ਕੀਤਾ, ਪਹਿਲੇ ਨਹੀਂ ਸੀ।
ਕਿਉਂ?
ਐਵੇਂ ਸੀ ਪਹਿਲੇ, ਕਿਉਂਕਿ ਪਾਣੀ ਆ ਜਾਂਦਾ ਸੀ ਨਾ ਇੱਧਰ।
ਅੱਛਾ, ਇਹ ਕਿਸੇ ਦਾ ਕਿ ਮੰਦਰ ਵਾਲਿਆਂ ਦੀ ਥਾਂ ਇਹ ਕਿ ਕਿਵੇਂ ਆ?
ਨਹੀਂ ਨਹੀਂ, ਉੱਦਾਂ ਹੀ ਬਿਲਡਿੰਗ ਹੈਗੀ ਆ।
ਉੱਦਾਂ ਹੀ ਆ, ਅੱਛਾ, ਇਹ ਬੜਾ ਕੋਈ ਦਾਨੀ ਸੱਜਣ ਰੰਗ ਮਾਰ ਗਿਆ ਪੱਲੋਂ। ਆਹ ਦੇਖੋ ਕਿਵੇਂ ਬਿਸਕੁਟਾਂ ਵਾਂਗੂ ਫਸੀਆਂ ਹੋਈਆਂ ਨੇ ਇੱਟਾਂ ਹੀ ਇੱਕ ਦੂਜੇ ਦੇ ਵਿੱਚ। ਹਾਂ ਵੀ,
ਕਿਹੜੇ ਵੇਲੇ ਡਿੱਗ ਜਾਏ ਕੋਈ ਪਤਾ ਨਹੀਂ।
ਹਾਂ, ਊਂ ਤਾਂ ਚੀਜ਼ ਮਜ਼ਬੂਤ, ਇੱਥੋਂ ਤਾਂ ਮਜ਼ਬੂਤ ਪਈ ਆ ਹਨਾ। ਆਹ ਥਾਂ ਜਦੋਂ ਉੱਪਰੋਂ ਵੀ ਹਾਂ ਊਂ ਮਿੱਟੀ 'ਚ ਫਸਾਈਆਂ ਹੋਈਆਂ ਨੇ ਚੂਨਾ ਜਿਹਾ ਲਾ ਕੇ।
ਉੱਪਰੋਂ ਦੀ ਵੀ।
ਤੇ ਇੱਧਰਲੇ ਪਾਸੇ ਭਾਈ ਗੰਗਾ ਨਦੀ ਚੱਲ ਰਹੀ ਆ। ਇਹ ਤਾਂ ਸਾਰਾ ਪਾਸਾ ਇੰਨਾ ਕੁ ਤਾਂ ਡੁੱਬ ਜਾਂਦਾ ਜਦੋਂ ਚੜ੍ਹ ਜਾਂਦਾ ਪਾਣੀ ਇਹਦਾ।
ਇਹ ਤਾਂ ਪੂਰਾ ਡੁੱਬ ਜਾਂਦਾ, ਪੂਰਾ ਉੱਪਰ ਤੱਕ।
ਅੱਛਾ, ਉੱਪਰ ਤੱਕ।
ਸਭ ਪੂਰਾ ਜਿੰਨਾ ਮਤਲਬ ਅਸੀਂ ਹੈਗੇ ਨਾ, ਸਭ ਕਵਰ ਹੋ।
ਹੂੰ ਹੂੰ ਸ਼ਹਿਰ 'ਚ ਤਾਂ ਨਹੀਂ ਕਦੇ ਨੁਕਸਾਨ ਹੋਇਆ ਇਹ ਚੀਜ਼ ਦਾ ਪਾਣੀ ਚੜ੍ਹਨ ਕਰਕੇ?
ਨਾ ਨਾ, ਨਹੀਂ ਨਹੀਂ ਨਹੀਂ।
ਅੱਛਾ,
ਵਹਾਂ ਪੇ ਹੋਤਾ ਜੋ
ਤੇ ਇਸ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਜੀ ਦੂਜੇ ਗੁਰੂ ਘਰ ਦੇ ਵਿੱਚ। ਉਹ ਵੀ ਕਿਹਾ ਜਾਂਦਾ ਕਿ ਨੌਵੇਂ ਪਾਤਸ਼ਾਹ ਜੀ ਦੇ ਨਾਲ ਉਹਦਾ ਇਤਿਹਾਸ ਜੁੜਦਾ ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਇਹੋ ਜਿਹੀਆਂ ਥਾਵਾਂ ਦੇ ਉੱਤੇ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਗੁਰੂ ਘਰ ਬਣੇ ਹੁੰਦੇ ਆ ਨਾ, ਉਹਨਾਂ ਦੇ ਦਰਸ਼ਨ ਕਰਨਾ ਤੇ ਉਹਨਾਂ ਨੂੰ ਲੱਭਣਾ ਪਹਿਲਾਂ ਤਾਂ ਇਕੱਲੇ ਬੰਦੇ ਵਾਸਤੇ ਔਖਾ ਹੋ ਜਾਂਦਾ। ਜਾਂ ਤਾਂ ਤੁਹਾਨੂੰ ਉੱਥੋਂ ਦੀ ਕੋਈ ਲੋਕਲ ਸੰਗਤ ਜਾਣਦੀ ਆ, ਉਹਨਾਂ ਨਾਲ ਤੁਸੀਂ ਜਾ ਸਕਦੇ ਹੋ, ਕਿਉਂਕਿ ਇੱਕ ਥਾਂ ਦੇ ਉੱਤੇ ਗੱਡੀ ਖੜ੍ਹਾ ਕੇ ਜਾਂ ਆਪਦਾ ਮੋਟਰਸਾਈਕਲ ਖੜ੍ਹਾ ਕੇ ਉਦੋਂ ਬਾਅਦ ਫਿਰ ਗਾਹਾਂ ਅੱਗੇ ਤੁਰ ਕੇ ਜਾਣਾ ਪੈਂਦਾ, ਹੈ ਨਾ। ਹੁਣ ਜੇ ਮੈਂ ਮੋਟਰਸਾਈਕਲ 'ਤੇ ਆਉਂਦਾ ਤਾਂ ਮੈਨੂੰ ਮੋਟਰਸਾਈਕਲ ਇੱਥੇ ਖੜ੍ਹਾ ਕੇ ਫਿਰ ਸਮਾਨ ਸਾਰਾ ਹੀ ਸੁੰਨਾ ਛੱਡ ਕੇ ਫਿਰ ਅੱਗੇ ਜਾਣਾ ਪੈਂਦਾ, ਤਾਂ ਫਿਰ ਉਹ ਚੀਜ਼ਾਂ ਦੀ ਦਿੱਕਤ ਆ ਜਾਂਦੀ ਆ। ਤੇ ਇਹਨਾਂ ਬਾਈ ਹੋਰਾਂ ਕਰਕੇ ਜਾਂ ਇੱਥੋਂ ਦੇ ਲੋਕਲ ਸੰਗਤ ਕਰਕੇ ਹੀ ਇਹ ਥਾਵਾਂ ਦੇ ਦਰਸ਼ਨ ਕਰਨੇ ਸੌਖੇ ਹੋ ਜਾਂਦੇ ਨੇ। ਤੇ ਹੁਣ ਵੀਰੇ ਆਪਾਂ ਜਿੱਥੇ ਚੱਲੇ ਆ ਉਹ ਕਿੰਨਾ ਕੁ ਦੂਰ ਆ ਇੱਥੋਂ?
5 ਕੁ ਮਿੰਟ ਦਾ।
ਤੇ 5 ਕੁ ਮਿੰਟ ਦਾ ਰਾਹ ਜੀ ਉਹ ਥਾਂ ਦੇ ਉੱਤੇ ਵੀ। ਬਾਕੀ ਸ਼ਾਇਦ ਜਦੋਂ ਤੱਕ ਇਹ ਵੀਡੀਓ ਆਊਗੀ ਉਦੋਂ ਤੱਕ ਵਿਸਾਖੀ ਦਾ ਤਿਉਹਾਰ ਜਿਹੜਾ ਵੀ ਲੰਘ ਚੁੱਕਿਆ ਹੋਊਗਾ। ਤੇ ਇਹ ਆ ਜੀ ਕਾਨਪੁਰ ਦਾ ਕਹਿੰਦੇ ਸਭ ਤੋਂ ਵੱਡਾ ਮਾਲ। ਬਾਈ ਨੇ ਹੱਥ ਮਾਰਤਾ, ਕਹਿੰਦਾ ਨਹੀਂ ਇਹ ਨਹੀਂ ਹੈਗਾ ਵੱਡਾ। ਤੇ ਉਹ ਤਾਂ ਉਹਨੇ ਬਾਈ ਨੇ ਰਾਹ ਚੇਂਜ ਕਰਨ ਨੂੰ ਕਿਹਾ ਸੀ। ਪਰਾਂ ਪਰਾਂ ਦੀ ਐਂਟਰੀ ਆ।
ਹਾਂਜੀ ਹਾਂਜੀ।
ਤੇ ਇਧਰ ਹੈਗਾ ਜੀ ਕਾਨਪੁਰ ਦਾ ਸਭ ਤੋਂ ਵੱਡਾ ਮਾਲ। ਵੈਸੇ ਤੁਸੀਂ ਮਾਲ ਤਾਂ ਦੇਖੇ ਹੀ ਹੋਣੇ, ਪਰ ਇਹਦੀ ਖਾਸ ਗੱਲ ਇਹ ਆ ਵੀ ਜਿਹੜੇ ਬਾਈ ਨੇ ਬੁਰਜ ਖਲੀਫਾ ਡਿਜ਼ਾਈਨ ਕੀਤਾ ਸੀ, ਉਸ ਦੇ ਡਿਜ਼ਾਈਨ ਕੀਤਾ ਹੋਇਆ ਬਾਈ ਮਾਲ ਇਹ।
ਜੀ।
ਅੱਛਾ, ਜਿਹਨੇ ਬਾਈ ਬੁਰਜ ਖਲੀਫਾ ਡਿਜ਼ਾਈਨ ਕੀਤਾ, ਤੁਸੀਂ ਆਪ ਦੇਖ ਲਓ ਕਿੱਡੀ ਵੱਡੀ ਗੱਲ ਆ, ਉਸੇ ਡਿਜ਼ਾਈਨਰ ਨੇ ਹੀ ਇਹਨੂੰ ਡਿਜ਼ਾਈਨ ਕੀਤਾ ਹੋਇਆ ਮਾਲ ਨੂੰ, ਤੇ ਤਾਂ ਕਰਕੇ ਆਪਾਂ ਦੇਖਣ ਆ ਗਏ। ਵੈਸੇ ਤਾਂ ਤੁਹਾਨੂੰ ਚਲੋ ਪਤਾ ਹੀ ਆ ਵੀ ਮਾਲ ਸਾਰੇ ਇੱਕ ਨਾਲ ਦੇ ਹੁੰਦੇ ਨੇ, ਪਰ ਇਹ ਚੀਜ਼ ਵੱਡੀ ਗੱਲਬਾਤ ਆ, ਨਹੀਂ ਤਾਂ ਬੁਰਜ ਖਲੀਫਾ ਵਾਲਾ ਕਿੱਥੇ ਕਿਸੇ ਨੂੰ ਹੱਥ ਫੜਾਉਂਦਾ ਜੀ। ਸਤਿ ਸ੍ਰੀ ਅਕਾਲ। ਹਾਂ, ਤੇ ਕਾਨਪੁਰ ਦੇ ਵਿੱਚ 4-5 ਦੇ ਨੇੜੇ ਤੇੜੇ ਮਾਲ ਨੇ, ਪਰ ਸਭ ਤੋਂ ਵੱਡਾ ਮਾਲ ਇਹੀ ਆ। ਤੇ ਇਸ ਮਾਲ ਦਾ ਨਾਮ ਹੈਗਾ ਜੈਡ ਸਕੁਅਰ। ਹਾਂ, ਜੈਡ ਸਕੁਅਰ ਆ ਜੀ ਇਸ ਮਾਲ ਦਾ ਨਾਮ। ਤੇ ਉਹ ਸਾਹਮਣੇ ਇੱਕ ਪਿਆਨੋ ਵੀ ਪਿਆ, ਤੇ ਉੱਥੇ ਬਾਈ ਜੀ ਨੇ ਦੱਸਿਆ ਵੀ ਇੱਕ ਮੁੰਡਾ, ਸਰਦਾਰ ਮੁੰਡਾ, ਤੇ ਉਹ ਸ਼ਾਮ ਨੂੰ ਆ ਕੇ ਡੇਲੀ ਇੱਥੇ ਪਿਆਨੋ ਵਜਾਉਂਦੇ ਨੇ ਸ਼ਾਮ ਵਾਲੇ ਟਾਈਮ ਦੇ ਵਿੱਚ। ਹੁਣ ਤਾਂ ਉਹ ਕਵਰ ਕੀਤਾ ਹੋਇਆ। ਤੇ ਹੁਣੇ ਹੁਣੇ ਆਪਾਂ ਮਾਲ ਦੇ ਵਿੱਚ ਜਾ ਕੇ ਆਏ ਆ ਜੈਡ ਸਕੁਅਰ, ਤੇ ਜਿਹੜੀ ਸੜਕ ਦੇ ਉੱਤੇ ਆਪਾਂ ਜਾ ਰਹੇ ਆ ਇਹ ਆਪਾਂ, ਹਾਂਜੀ, Meston route, Meston road, ਠੀਕ ਹੈ ਜੀ।
Meston road. Meston road.
ਉਹਦੇ ਉੱਤੇ ਆਪਾਂ ਚੱਲੇ ਆ, ਕਿਉਂਕਿ ਇੱਧਰ ਨੂੰ ਆਪਾਂ ਗੁਰੂ ਘਰ ਨੂੰ ਚੱਲੇ, ਅੱਗੇ ਜਾ ਕੇ ਟ੍ਰੈਫਿਕ ਬਹੁਤ ਆ ਤੇ ਗੱਡੀ ਤੇ ਜੇ ਜਾਂਦੇ ਫਿਰ ਗੱਡੀ ਫਸ ਜਾਂਦੀ ਜਾਮ ਦੇ ਵਿੱਚ, ਫਿਰ ਟਾਈਮ ਬਹੁਤ ਖਰਾਬ ਹੋਣਾ ਸੀ। ਤੇ ਐਵੇਂ ਦਾ ਬਾਜ਼ਾਰ ਆ ਜਿੱਧਰ ਦੀ ਆਪਾਂ ਹੁਣ ਲੰਘ ਕੇ ਆਏ ਆ। ਇੱਧਰਲੇ ਪਾਸਿਓਂ ਗੱਡੀ ਲਿਆਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਇੱਥੇ ਬੋਰਡ ਲੱਗਿਆ ਹੋਇਆ ਜੀ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਚੌਂਕ ਸਰਾਫਾ, ਕਾਨਪੁਰ। ਤੇ ਇਹੋ ਜਿਹੀਆਂ ਥਾਵਾਂ ਦੇ ਉੱਤੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਇਕੱਲੇ ਬੰਦੇ ਨੂੰ ਇੱਥੇ ਆਉਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਰਾਹ ਹੀ ਨਹੀਂ ਪਤਾ ਲੱਗਦਾ। ਗੂਗਲ ਮੈਪ ਵੀ ਤੁਹਾਨੂੰ ਮੋਟਾ-ਮੋਟਾ ਰਾਹ ਦਿਖਾ ਦਿੰਦਾ, ਜੇ ਬਰੀਕ 'ਚ ਡੀਪ 'ਚ ਜਾਣਾ ਫਿਰ ਗੂਗਲ ਮੈਪ ਵੀ ਨਹੀਂ ਉੱਥੇ ਕੰਮ ਕਰਦਾ। ਤੇ ਇੱਧਰਲੇ ਪਾਸੇ ਵੀ ਜਿਹੜੀ ਗਲੀ ਆ ਨਾ, ਇਹ ਲੋਕਾਂ ਦਾ ਲਾਂਘਾ ਬਣਿਆ ਹੋਇਆ। ਤੇ ਇੱਧਰਲੇ ਪਾਸੇ ਜੋੜਾ ਘਰ।
ਹਾਂਜੀ।
ਅੱਛਾ, ਇੱਧਰ ਜੋੜਾ ਘਰ ਆ। ਤੇ ਅੱਛਾ, ਸੰਗਤ ਘੱਟ ਕਰਕੇ ਵੈਸੇ ਜੋੜਾ ਘਰ ਬੰਦ ਕੀਤਾ ਹੋਇਆ।
ਇਸ ਟਾਈਮ ਜਿਵੇਂ ਸੰਗਤ ਨਹੀਂ ਤੇ ਬੰਦ ਹੈ।
ਇੱਧਰਲੇ ਪਾਸੇ ਜੋੜੇ ਲਾਹ ਕੇ ਮਹਾਰਾਜ ਦਾ ਪ੍ਰਕਾਸ਼ ਹੈਗਾ ਕਹਿੰਦੇ ਉੱਪਰਲੀ ਮੰਜ਼ਿਲ ਦੇ ਉੱਤੇ।
ਤੇ ਜਿੱਧਰ ਮਹਾਰਾਜ ਦਾ ਪ੍ਰਕਾਸ਼ ਸੀ ਨਾ, ਉਸ ਤੋਂ ਬਾਅਦ ਹੁਣ ਆਪਾਂ ਉੱਪਰਲੀ ਮੰਜ਼ਿਲ ਤੇ ਆ ਗਏ ਹਾਂ। ਤੇ ਉਧਰ ਗੁਰੂ ਤੇਗ ਬਹਾਦਰ ਜੀ ਦਾ ਸਰੂਪ। ਗੁਰੂ ਘਰ ਦੇ ਆਪਾਂ ਦਰਸ਼ਨ ਕਰਕੇ ਆ ਗਏ ਆ। ਤੇ ਇੱਕ ਦੋ ਗੱਲਾਂ ਹੋਰ ਦੱਸ ਦਈਏ ਵੀ ਕਾਨਪੁਰ ਦੇ ਵਿੱਚ ਲੈਦਰ ਦਾ ਵੀ ਬਹੁਤ ਵੱਡਾ ਕਾਰੋਬਾਰ ਆ ਤੇ ਤੁਹਾਨੂੰ ਚੀਪ ਤੇ ਬੈਸਟ ਲੈਦਰ ਕਾਨਪੁਰ ਦੇ ਵਿੱਚ ਮਿਲ ਜੂਗਾ ਨਾਰਮਲ ਦੁਕਾਨਾਂ ਦੇ ਉੱਤੇ ਵੀ। ਤੇ ਬਾਕੀ ਤੁਹਾਨੂੰ ਪਤਾ ਕਿ ਗੰਨਾਂ ਤਾਂ ਇੱਥੇ ਬਣਦੀਆਂ ਨੇ, ਹਨਾ। ਜਿਹੜੀ ਰੋਡ ਤੇ ਆਪਾਂ ਗਏ ਸੀ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ, ਉੱਥੇ ਥਾਂ ਥਾਂ ਦੇ ਉੱਤੇ ਦੁਕਾਨਾਂ ਵੀ ਖੁੱਲੀਆਂ ਹੋਈਆਂ ਨੇ ਅਸਲਾ ਵੇਚਣ ਵਾਲੀਆਂ, ਤੇ 80% 90% ਕਹਿ ਸਕਦੇ ਹੋ ਵੀ ਸਰਦਾਰਾਂ ਦੀਆਂ ਦੁਕਾਨਾਂ ਨੇ ਉਹ। ਠੀਕ ਹੈ ਬਾਈ ਜੀ, ਇਹੀ ਹੈ ਗੱਲਬਾਤ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਜ਼ਾਰ ਦੇ ਵਿੱਚ ਹੁਣ ਇੱਕ ਚੀਜ਼ ਹੋਰ ਆਈ ਆ ਭਾਈ, ਜਿਹੜੀ ਤੁਸੀਂ ਸਾਈਡ ਤੇ ਬਿਲਡਿੰਗ ਦੇਖ ਰਹੇ ਹੋ ਨਾ, ਇਹਦੇ ਉੱਤੇ ਲਿਖਿਆ ਹੋਇਆ ਲਾਲ ਇਮਲੀ। ਤੇ ਇਹ ਵੀ ਅੰਗਰੇਜ਼ਾਂ ਦੇ ਟਾਈਮ ਦੀ ਬਿਲਡਿੰਗ ਆ। ਸਾਹਮਣੇ ਇੱਕ ਘੜੀ ਲੱਗੀ ਹੋਈ ਆ, ਜਿਵੇਂ ਕਲੌਕ ਟਾਵਰ ਹੁੰਦਾ। ਅੱਜ ਦੀ ਡੇਟ ਦੇ ਵਿੱਚ ਇਹ ਬੰਦ ਆ ਤੇ ਪੁਰਾਣੇ ਟਾਈਮਾਂ ਦੇ ਵਿੱਚ ਇਹ 'ਚ ਕੋਈ ਨਾ ਕੋਈ ਕੰਮਕਾਰ ਬਾਈ ਕਹਿੰਦੇ ਵੀ ਜਿਵੇਂ ਕੋਈ ਕੰਬਲ ਕੁੰਬਲ ਬਣਾਉਣ ਦਾ ਕੰਮਕਾਰ ਇਹਦੇ ਵਿੱਚ ਚੱਲਦਾ ਹੋਊਗਾ। ਉਹ ਸਾਰੀਆਂ ਇਹ ਇੱਟਾਂ, ਜਿਵੇਂ ਆਪਾਂ ਇੱਟਾਂ ਤੇ ਪਲਸਤਰ ਨਹੀਂ ਕਰਦੇ ਛੱਡ ਲੈਂਦੇ ਹਾਂ, ਉਵੇਂ ਛੱਡੀਆਂ ਲੱਗਦੀਆਂ ਨੇ। ਤੇ ਹੈ ਲਾਲ ਰੰਗ ਦੀ ਆ, ਤਾਂ ਕਰਕੇ ਸ਼ਾਇਦ ਇਹਨੂੰ ਲਾਲ ਇਮਲੀ ਕਹਿ ਦਿੰਦੇ ਨੇ। ਉਹ ਬ੍ਰਿਟਿਸ਼ ਇੰਡੀਆ ਕਾਰਪੋਰੇਸ਼ਨ, ਇੱਕ ਹੋਰ ਚੀਜ਼ ਵੂਲਨ, ਹਾਂ ਉਹੀ ਕੰਮ ਆ ਕੋਈ ਕੰਬਲਾਂ ਕੁੰਬਲਾਂ ਦਾ। ਤੇ ਇੱਧਰ ਜਿਹੜੇ ਤੁਸੀਂ ਸਾਹਮਣੇ ਚਿੱਟੇ ਰੰਗ ਦੀ ਬਿਲਡਿੰਗ ਦੇਖ ਰਹੇ ਹੋ, ਇਹ ਗੁਰੂ ਘਰ ਦੀ ਬਿਲਡਿੰਗ ਆ ਜੀ। ਇਸ ਗੁਰੂ ਘਰ ਨੂੰ ਕਿਹਾ ਜਾਂਦਾ ਗੁੰਮਟੀ ਗੁਰਦੁਆਰਾ ਤੇ ਇੱਥੋਂ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਇਹੀ ਆ ਜੀ। ਤੇ ਜਦੋਂ ਕਹਿੰਦੇ 84 ਦਾ ਕਤਲੇਆਮ ਵੀ ਹੋਇਆ ਸਿੱਖਾਂ ਦਾ, ਤਾਂ ਸਾਰੀ ਸੰਗਤ ਕਹਿੰਦੇ ਫਿਰ ਆਹ ਥਾਂ ਦੇ ਉੱਤੇ ਇਸ ਗੁਰੂ ਘਰ ਦੇ ਵਿੱਚ ਇਕੱਠੀ ਹੋਈ ਸੀ। ਤੇ ਆ ਨੀਚੇ ਨੀਚਲੇ ਪਾਸੇ ਦੁਕਾਨਾਂ ਬਣੀਆਂ ਹੋਈਆਂ ਨੇ। ਗੁੰਮਟੀ ਗੁਰਦੁਆਰਾ ਕਿਹਾ ਜਾਂਦਾ ਇਹਨੂੰ। ਇਧਰਲੇ ਪਾਸੇ ਦੁਕਾਨ ਬਣੀ ਹੋਈ ਹੈ ਜੀ ਬਨਾਰਸੀ ਟੀ ਸਟਾਲ। ਬਾਈ ਕਹਿੰਦੇ ਵੀ ਇਹ ਦੁਕਾਨ ਇੱਥੋਂ ਦੀ ਕਾਫੀ ਫੇਮਸ ਆ ਤੇ ਵਧੀਆ ਚਾਹ ਬਣਾਉਂਦਾ, ਪਰ ਬਾਈ ਕੋਲ ਆਇਆ ਤੇ ਬਾਈ ਅੱਜ ਛੁੱਟੀ ਤੇ ਆ। ਇੰਸਟਾਗ੍ਰਾਮ ਆਈਡੀ ਲਿਖੀ ਹੋਈ ਆ, ਕੋਈ ਮੈਸੇਜ ਕਰ ਲੈਣਾ ਉਹਨੂੰ ਵੀ ਚਾਹ ਬਣਾ ਜਾ ਸਾਨੂੰ ਤਿੰਨ ਕੱਪ ਕਿ ਨਹੀਂ। ਐ ਮਾਹੌਲ ਆ ਵੀ ਇੱਥੋਂ ਵਧੀਆ ਚਾਹ ਬਾਈ ਇਹਦੀ ਬਨਾਰਸ ਵਾਲੇ ਦੀ।
ਹਾਂਜੀ ਹਾਂਜੀ।
ਠੀਕ ਹੈ,
ਠੀਕ ਹੈ, ਠੀਕ।
ਠੀਕ ਹੈ, ਹੁਣ ਕੇ ਸ਼ੁਰੂ ਕਰ ਦਈਏ?
ਹਾਂਜੀ, ਕਰ
ਠੀਕ ਹੈ। ਤੇ ਪਹਿਲਾਂ ਸਵੇਰੇ ਆਪਾਂ ਬਾਈ ਅਰਸ਼ ਹੋਰਾਂ ਨਾਲ, ਅਰਸ਼ ਕਹੀ ਜਾਂਦਾ, ਪਾਰਸ ਤੇ ਹਰਸਿਮਰਨ ਬਾਈ ਨਾਲ ਆਪਾਂ ਘੁੰਮ ਕੇ ਆਏ, ਤੇ ਹੁਣ ਆਪਣੇ ਨਾਲ ਜਿਹੜੀ ਬਾਕੀ ਰਹਿੰਦੀ ਫੈਮਿਲੀ ਆ ਉਹ ਚੱਲੀ ਆ ਜੀ। ਤੇ ਇੱਧਰ ਪਿੱਛੇ ਖੁੱਲੇ ਖੁੱਲੇ ਬੈਠੇ ਨੇ ਤੇ ਤੇ ਮਾੜਾ ਦੱਸੋ ਵੀ ਆਪਾਂ ਕਿੱਥੇ ਕਿੱਥੇ ਜਾਣਾ?
ਅਸੀਂ ਜਾ ਰਹੇ ਹਾਂ ਗੰਗਾ ਬੈਰਾਜ, ਉਹਦੇ ਬਾਅਦ ਅਸੀਂ ਫਿਰ ਚਾਟ ਵਗੈਰਾ ਖਾਵਾਂਗੇ, ਫਿਰ ਅਸੀਂ ਆਵਾਂਗੇ ਜੇਕੇ ਟੈਂਪਲ।
ਨਹੀਂ, ਚਾਟ ਖਾਣ ਤੋਂ ਬਾਅਦ ਫਿਰ ਐ ਨਾ ਹੋਰ ਸਪੇਸ ਘੱਟ ਜੂ ਗੱਡੀ 'ਚ, ਕਿ ਨਹੀਂ ਐ ਨਹੀਂ ਹੁੰਦਾ। ਚਲੋ ਠੀਕ ਹੈ ਭਾਈ, ਗੰਗਾ ਬੈਰਾਜ ਕੋਈ ਉਧਰਲੇ ਪਾਸੇ ਜਗ੍ਹਾ ਜਿੱਥੇ ਆਪਾਂ ਪਹੁੰਚਾਂਗੇ ਉੱਥੇ ਜਾ ਕੇ ਦੱਸਦੇ ਹਾਂ। ਬਾਕੀ ਫਿਰ ਇੱਥੋਂ ਦੀ ਕਹਿੰਦੇ ਕਾਫੀ ਫੇਮਸ ਇੱਕ ਚਾਟ ਵੀ ਆ, ਕਹਿੰਦੇ ਉਹ ਤੁਹਾਨੂੰ ਜ਼ਰੂਰ ਖਵਾਉਣੀ ਆ। ਆਈਆਂ ਜੀ ਗੱਲਬਾਤ?
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਤੇ ਇਸ ਟਾਈਮ ਆਪਾਂ ਆਏ ਹੋਏ ਆ ਜੀ ਕਾਨਪੁਰ ਦਾ ਕਹਿੰਦੇ ਜਿਹੜਾ ਸਭ ਤੋਂ ਫੇਮਸ ਮੰਦਿਰ ਹੈ ਜੀ, ਤੇ ਇਸ ਨੂੰ ਕਿਹਾ ਜਾਂਦਾ ਜੇਕੇ ਟੈਂਪਲ। ਤੁਸੀਂ ਨਾਮ ਸੁਣਿਆ ਹੋਣਾ, ਜੇਕੇ ਸੀਮੈਂਟ ਹੋ ਗਿਆ, ਜੇਕੇ ਟਾਇਰ ਵਾਲੇ ਨੇ ਹਨਾ, ਟੀਵੀ ਦੇ ਉੱਤੇ ਐਡ ਵੀ ਆਉਂਦੀ ਹੁੰਦੀ ਆ ਉਹਨਾਂ ਦੀ। ਤੇ ਇਹਦੀ ਦੇਖ ਰੇਖ ਸਾਰਾ ਕੁਝ ਜੇਕੇ ਟਾਇਰ ਵਾਲਿਆਂ ਦੇ ਜਾਂ ਜੇਕੇ ਸੀਮੈਂਟ ਵਾਲੇ ਜਿਹੜੀ ਵੀ ਕੋਈ ਕੰਪਨੀ ਆ ਹਨਾ, ਜੇਕੇ ਜਿਹੜੇ ਮਾਲਕ ਨੇ ਉਹਨਾਂ ਦੇ ਅੰਡਰ ਆ ਇਹ। ਤੇ ਵੈਸੇ ਇਹ ਕ੍ਰਿਸ਼ਨ ਭਗਵਾਨ ਦਾ ਮੰਦਿਰ ਆ।
ਹਾਂਜੀ ਹਾਂਜੀ।
ਠੀਕ ਹੈ, ਹੋਰ ਦੱਸੋ ਇਹ ਕੁਝ ਜੇ ਪਤਾ? ਘੁਮਾਵਾਂ ਤੁਹਾਡੇ ਕਨੀ ਕੈਮਰਾ
ਨਾ ਨਾ,
ਕਿ ਅਸੀਂ ਸਾਰੋਗੇ?
ਇੱਦਾਂ ਹੀ ਇੱਦਾਂ।
ਅੱਛਾ ਠੀਕ ਹੈ, ਦੱਸੋ ਮਾੜਾ ਜਿਹਾ ਫਿਰ ਤੁਸੀਂ ਟੈਂਪਲ ਬਾਰੇ।
ਟੈਂਪਲ ਇਹ ਹੈ ਕਿ ਜੇਕੇ ਵਾਲਿਆਂ ਦਾ, ਔਰ ਇੱਥੇ ਇੱਕ ਖਾਸੀਅਤ ਹੈ ਕਿ ਇੱਥੇ ਹਮੇਸ਼ਾ ਕੰਮ ਜਿਹੜਾ ਚੱਲਦਾ ਹੀ ਰਹਿੰਦਾ, ਕਦੀ ਕੰਮ ਰੁਕੇਗਾ ਨਹੀਂ।
ਅੱਛਾ ਠੀਕ ਹੈ। ਹਾਂ, ਇੱਕ ਗੱਲ ਯਾਰ ਹੋਰ ਆ ਵੀ ਇਸ ਮੰਦਿਰ ਦੇ ਵਿੱਚ ਨਾ ਹਮੇਸ਼ਾ ਕੰਸਟਰਕਸ਼ਨ ਦਾ ਕੰਮ ਚੱਲਦਾ ਰਹਿੰਦਾ। ਅਸੀਂ ਇੱਕ ਵਾਰੀ ਹਰਿਆਣੇ ਦੇ ਵਿੱਚ ਅਗਰੋਹਾ ਧਾਮ ਦੇ ਵਿੱਚ ਗਏ ਸੀ ਤਾਂ ਉੱਥੇ ਵੀ ਇਹੀ ਸੀਨ ਸੀ, ਚਾਹੇ ਰੋਜ਼ ਦੀ ਰੋਜ਼ ਕੋਈ ਨਾ ਕੋਈ, ਚਾਹੇ ਉੱਥੇ ਇੱਕ ਇੱਟ ਵੀ ਲੱਗੇ, ਚਾਹੇ ਕੋਈ ਗਰਿੱਲਾਂ ਦਾ ਕੰਮ ਹੁੰਦਾ ਹੋਵੇ, ਇਧਰਲੇ ਪਾਸੇ ਖੂਹ ਬਣਿਆ ਹੋਇਆ ਹਨਾ, ਕੁਛ ਵੀ ਕੰਮ ਚੱਲਦਾ ਰਹੇ, ਉਹ ਕਹਿੰਦਾ ਇਹ ਜਗ੍ਹਾ ਦੇ ਉੱਤੇ ਚੱਲਦਾ ਹੀ ਰਹਿੰਦਾ। ਇੱਥੇ ਵੀ ਐਵੇਂ ਹੀ ਆ, ਅਗਰੋਹਾ ਧਾਮ ਦੇ ਵਿੱਚ ਵੀ ਐਵੇਂ ਹੀ ਆ। ਤੇ ਜੇਕੇ ਟੈਂਪਲ ਇਹਨੂੰ ਕਿਹਾ ਜਾਂਦਾ। ਠੀਕ ਆ ਸਰ, ਜੇਕੇ ਟੈਂਪਲ ਕਿਹਾ ਜਾਂਦਾ। ਬਾਕੀ ਜੇਕੇ ਦਾ ਮਤਲਬ ਆ ਜੀ ਜੁਗੀ ਲਾਲ ਕਮਲਾਪਤ। ਤੇ ਜਿਹੜੀ ਜੇਕੇ ਵਾਲਿਆਂ ਦੀ ਟਰਸਟ ਆ ਉਹ ਇਸ ਮੰਦਿਰ ਨੂੰ ਫੰਡਿੰਗ ਕਰਦੀ ਆ। 1960 ਈਸਵੀ ਦੇ ਵਿੱਚ ਕਹਿੰਦੇ ਇਹ ਮੰਦਿਰ ਆਮ ਲੋਕਾਂ ਵਾਸਤੇ ਖੋਲ੍ਹਤਾ ਸੀ ਜਦੋਂ ਉਹਨਾਂ ਨੇ ਬਣਾਇਆ। ਟਰਸਟ ਆ ਜਿਹੜੀ 1953 ਦੇ ਵਿੱਚ ਬਣੀ ਆ ਤੇ ਬਾਅਦ ਚੋਂ ਹੌਲੀ ਹੌਲੀ ਇਹ ਮੰਦਿਰ ਰੈਨੋਵੇਟ ਵੀ ਕਰਦੇ ਗਏ ਨੇ। ਠੀਕ ਆ, ਉਧਰਲੇ ਪਿਛਲੇ ਪਾਸੇ ਲੇਜ਼ਰ ਸ਼ੋਅ ਚੱਲ ਰਿਹਾ ਤੇ ਝਾਕੀਆਂ ਝੂਕੀਆਂ ਹੋਰ ਚੱਲ ਰਿਹਾ, ਸਾਰਾ ਧਾਰਮਿਕ ਸਮਾਗਮ ਚੱਲ ਰਿਹਾ ਮਤਲਬ। ਹਾਂਜੀ ਹਾਂ ਜੀ ਹਾਂ, ਉਹਦੇ ਉੱਤੇ ਜਿਹੜਾ ਸ਼ੋਅ ਚੱਲ ਰਿਹਾ ਉਹਦੀ ਲੇਜ਼ਰ ਵੀ ਪੈ ਰਹੀ ਹੈ ਇੱਧਰ। ਹਾਂ, ਅਲੱਗ-ਅਲੱਗ ਭਗਵਾਨਾਂ ਦੀਆਂ ਮੂਰਤੀਆਂ ਦੀ ਸ਼ੇਪ ਬਣ ਰਹੀ ਹੈ ਲੇਜ਼ਰ ਨਾਲ। ਤੇ ਹੁਣੇ ਅੰਦਰ ਜਾ ਕੇ ਆਏ ਆ, ਦਰਸ਼ਨ ਕਰਕੇ ਆਏ ਆ। ਅੰਦਰ ਕੈਮਰਾ ਵਗੈਰਾ ਫੋਨ ਵਗੈਰਾ ਨਾਲ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ। ਤੇ ਅੰਦਰ ਸੋਨੇ ਤੇ ਚਾਂਦੀ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਸ਼ਿਵਲਿੰਗ ਬਣਿਆ ਹੋਇਆ ਚਾਂਦੀ ਦਾ, ਹਨੂਮਾਨ ਜੀ ਦੀ ਮੂਰਤੀ, ਰਾਮ ਲਕਸ਼ਮਣ ਜੀ ਦੀ ਮੂਰਤੀ, ਕ੍ਰਿਸ਼ਨ ਭਗਵਾਨ ਦੀ ਮੂਰਤੀ। ਵੈਸੇ ਕ੍ਰਿਸ਼ਨਾ ਟੈਂਪਲ ਦੇ ਨਾਂ ਤੋਂ ਇਹਨਾਂ ਨੂੰ ਜਾਣਿਆ ਜਾਂਦਾ ਟੈਂਪਲ ਨੂੰ, ਪਰ ਮੂਰਤੀਆਂ ਅੰਦਰ ਸਾਰਿਆਂ ਦੀਆਂ ਲੱਗੀਆਂ ਹੋਈਆਂ ਸੀ ਸੋਨੇ ਤੇ ਚਾਂਦੀ ਦੀਆਂ।
ਤੇ ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ ਤੇ ਸਾਰੀ ਫੈਮਿਲੀ ਆਪਣੇ ਨਾਲ ਬੈਠੀ ਆ। ਜਿੰਨੀਆਂ ਵੀ ਥਾਵਾਂ ਕਾਨਪੁਰ ਦੇ ਵਿੱਚ ਦੇਖਣ ਵਾਲੀਆਂ ਸੀ, ਲਗਭਗ ਇਹਨਾਂ ਨੇ ਸਾਰੀਆਂ ਸਾਨੂੰ ਦਿਖਾਈਆਂ ਤੇ ਲੋੜ ਤੋਂ ਜ਼ਿਆਦਾ ਮੈਨੂੰ ਖਵਾਇਆ ਇਹਨਾਂ ਨੇ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਵਧੀਆ ਮੈਨੂੰ ਲੱਗਿਆ। ਤੇ ਜਿੱਥੇ ਮੇਰਾ ਜੀ ਲੱਗ ਜਾਂਦਾ, ਫਿਰ ਮੈਂ ਉੱਥੇ ਇੱਕ ਅੱਧਾ ਦਿਨ ਵੱਧ ਰਹਿ ਜਾਂਦਾ ਹੁੰਦਾ। ਵੈਸੇ ਮੈਂ ਇੱਕ ਦਿਨ ਵਾਸਤੇ ਆਇਆ ਸੀ ਇੱਥੇ, ਪਰ ਅਗਲੇ ਦਿਨ ਮੈਂ ਫਿਰ ਇੱਥੇ ਸਟੇ ਕੀਤਾ ਤੇ ਆ ਸਾਰੇ ਭਾਈ ਆਪਣੇ ਨਾਲ ਨੇ। ਠੀਕ ਹੈ ਜੀ, ਕਹਿਣਾ ਤਾਂ ਨਹੀਂ ਕਿਸੇ ਨੇ ਕੁਝ?
ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਵੀਡੀਓ ਇੱਥੇ ਪੈਣੀ ਚਾਹੀਦੀ ਤੇ ਅਮਰੀਕਾ ਤੱਕ ਚਰਚੇ ਹੋਣੇ ਚਾਹੀਦੇ ਨੇ ਸਾਡੀ ਵੀਡੀਓ।
ਠੀਕ ਹੈ, ਐ ਵੀ ਕਹੋ ਵੀ ਐਵੇਂ ਵੀ ਕਹਿ ਦੋ ਵੀ ਸਾਡੇ ਕੋਲ ਅਗਲੀ ਵਾਰੀ ਵੀ ਆਇਓ ਬਈ।
ਹਾਂ, ਇਹ ਵੀ ਆਇਓ ਜੀ, ਆਇਓ।
ਕਹੋ।
ਨਹੀਂ, ਅਗਲੀ ਵਾਰੀ ਆਉਣਾ ਜ਼ਰੂਰੀ ਹੈ ਔਰ ਅਗਰ ਤੁਸੀਂ ਇੱਥੋਂ ਤੁਸੀਂ ਆਪ ਬਿਨਾਂ ਦੱਸੇ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਰਸਤੇ 'ਚ ਹੀ ਤੁਹਾਨੂੰ ਕਿਡਨੈਪ ਕਰ ਲੈਣਾ ਸੀ।
ਚਲੋ ਠੀਕ ਹੈ ਬਾਈ,
ਕੰਪਲਸਰੀ ਮਤਲਬ ਇੱਥੇ ਆਉਣਾ ਤੁਹਾਡਾ।
ਇਹ ਕੰਪਲਸਰੀ ਹੈ ਕਿ ਤੁਸੀਂ ਇੱਥੇ ਆਣਾ ਹੀ ਆਣਾ।
ਠੀਕ ਹੈ ਜੀ। ਚਲੋ ਕਾਨਪੁਰ ਦੇ ਵਿੱਚ ਅਸਲਾ ਵੀ ਬੰਦ ਆ ਤੇ ਉਹ ਚੀਜ਼ ਦਾ ਵੀ ਡਰਾਵਾ ਦਿੰਦੇ ਰਹੇ ਮੈਨੂੰ ਵਿੱਚ ਵਿੱਚ।
ਹਾਂਜੀ।
ਤੇ ਇਹੀ ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਕਰ ਦਈਏ ਜੀ ਬੰਦ ਹੁਣ?
ਹਾਂਜੀ।
ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।